ਪੰਜਾਬ ਸਰਕਾਰ ਦੇ ਮਹਮ ਦੇ ਤਹਿਤ ਜੁੱਧ ਨਸ਼ਾ ਵਿਰੁੱਧ ਦੀ ਲੜੀ ਚ ਜ਼ਿਲ੍ਹਾ ਜੰਮਾ ਤੇ ਹਾਤੀ ਦੇ ਮਾਨਯੋਗ ਐਸਐਸਪੀ ਸਰਦਾਰ ਹਰਵਿੰਦਰ ਸਿੰਘ ਵਰਕ ਜੀ ਵੱਲੋਂ ਸਖਤ ਗਾਈਡਲਾਈਨ ਜਾਰੀ ਕੀਤੀਆਂ ਜਿਨ੍ਹਾਂ ਤਹਿਤ ਸ਼ਾਹਕੋਟ ਦੇ ਮੋਡਲ ਥਾਣਾ ਸ਼ਾਹਕੋਟ ਇੰਸਪੈਕਟਰ ਮੁਖੀ ਅਸਰ ਬਲਵਿੰਦਰ ਸਿੰਘ ਭੁੱਲਰ ਜੀ ਦੀ ਟੀਮ ਵੱਲੋਂ ਇੱਕ ਵਿਦੇਸ਼ੀ ਨਾਗਰਿਕ ਜੋ ਪਿੰਡ ਪੂਨੀਆਂ ਦਾ ਗੁਰਵਿੰਦਰ ਸਿੰਘ ਜਿੰਦਾ ਪੁੱਤਰ ਲੇਟ ਬੰਤਾ ਸਿੰਘ ਵਾਸੀ ਪਿੰਡ ਪੂਨੀਆ थाना ਸ਼ਾਹਕੋਟ ਨੂੰ 20 ਗ੍ਰਾਮ ਹੈਰੋਇਨ 50 ਨਸ਼ੀਲੀਆਂ ਗੋਲੀਆਂ ਦੋ ਸਿਲਵਰ ਪੇਪਰ ਹੈਰੋਨਾਂ ਲਿਪੜੇ ਹੋਏ ਇੱਕ ਲਾਈਟਰ ਇੱਕ ਪਾਈਪ ਇੱਕ ਡਿਜੀਟਲ ਕੰਡਾ 1,19,000 ਡਰਗਮਣੀ ਸਮੇਤ ਇੱਕ ਗੱਡੀ ਸਫਾਰੀ ਰੰਗ ਚਟਾ ਨਾਲ ਗ੍ਰਿਫਤਾਰ ਕੀਤਾ ਇਹ ਦੋਸ਼ੀ ਲਗਾਤਾਰ ਆਪਣੇ ਇਸ ਦੰਦੇ ਚ ਨਸ਼ੀਲੇ ਪਦਾਰਥਾਂ ਦੇ ਵਿੱਚੋਂ ਵੱਲੋਂ ਸੀਗਾ ਇਹ ਕੈਨੇਡਾ ਤੋਂ অন্ਟਾਰੀਓ ਤੋਂ ਆਇਆ ਹੋਇਆ ਔਰ ਉੱਥੇ ਵੀ অন্ਟਾਰੀਓ ਚ ਇਹਦੇ ਖਿਲਾਫ ਦੋ ਇਹਦੇ ਦੱਸਣ ਅਨੁਸਾਰ ਦੋ ਮੁਕਾਦਮੇ ਦਰਜਾ ਇੱਕ ਦਾ ਨਪਟਾਰਾ ਹੋ ਗਿਆ ਇੱਕ ਅਜੇ ਵੀ ਅੰਡਰ ਟ੍ਰਾਇਲ ਹੈਗਾ ਇੱਥੇ ਆ ਕੇ ਵੀ ਇਹੀ ਧੰਦਾ ਕਰਦਾ ਸੀਗਾ ਇਹਨੂੰ ਪੁਲਿਸ ਨੇ ਰੰਗੇ ਹੱਥੀ ਜਿਹੜਾ ਇਹ ਸਾਜੋ ਸਮਾਨ ਜਿਹੜਾ ਨਸ਼ੀਲੇ ਸੰਗ ਗ੍ਰਿਫਤਾਰ ਕੀਤਾ ਇਹਨੂੰ ਮਾਨ ਜੋ ਅਦਾਲਤ ਵਿੱਚੋਂ ਦੋ ਦਿਨ ਦਾ ਪੁਲਸ ਰਿਮਾਉਂਡ ਹਾਸਲ ਕਰਕੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਆ ਦੇਖਿਆ ਜਾ ਰਿਹਾ ਕਿ ਇਹ ਜਿਹੜਾ ਸਮਾਨ ਹੈ ਜਿਹੜਾ ਇਹਨੇ 20 ਗ੍ਰਾਮ ਹੈਰੋਨ ਜਾਂ ਗੋਲੀਆਂ ਇਹ ਕਿੱਥੋਂ ਲਈਆਂ ਕਿਹੜੇ-ਕਿਹੜੇ ਤੇ ਸਾਥੀ ਸੀਗੇ ਕੀ ਇਸ ਧੰਦੇ ਚ ਕਿਹੜੀਆਂ ਕਿਹੜੀਆਂ ਪ੍ਰਾਪਰਟੀ ਬਣਾਈਆਂ ਤੇ ਹੋਰ ਪੈਸਾ ਜਿਹੜਾ ਇਹਨੇ ਕਿਹੜੇ ਕਿਹੜੇ ਬੈਂਕ ਚ ਰੱਖਿਆ ਇਹ ਸਾਰਾ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ ਮਾਨ ਜੋ ਡੀਜੀ ਸਾਹਿਬ ਦੀ ਗਾਈਡਲਾਈਨ ਤੇ ਨਸ਼ਿਆਂ ਦੇ ਖਿਲਾਫ ਸਭ ਤੋਂ ਉਪਰਾਲੇ ਕੀਤੇ ਜਾ ਰਹੇ ਹਨ ਦੋਸ਼ੀ ਸਮਗਲਣੇ ਕਰਨ ਵਾਲੇ ਜਿਹੜੇ ਪੈਡਲਰ ਤੇ ਸਪਲਾਅਰ ਹਨ ਇਹਨਾਂ ਨੂੰ ਜੇਲ੍ਹ ਭੇਜਿਆ ਜਾ ਰਿਹਾ ਨਾਲ ਨਾਲ ਜਿਹੜੇ ਇਸ ਬਿਮਾਰੀ ਚ ਲਿਫਤ ਹੋ ਚੁੱਕੇ ਹਨ ਉਹਨਾਂ ਨੂੰ ਐਡਮਿਟਰੀ ਕਰਾਇਆ ਜਾ ਰਿਹਾ ਉਹਨਾਂ ਦਾ ਚੰਗੀ ਸਿਹਤ ਲਈ ਔਰ ਕੁਝ ਨੂੰ ਅਸੀਂ ਹੋਟ ਸੈਂਟਰ ਚ ਟ੍ਰੀਟਮੈਂਟ ਕਰਾ ਰਹੇ ਹ ਇਸੇ ਤਰ੍ਹਾਂ ਪਬਲਿਕ ਨੂੰ ਅਵੇਅਰ ਕਰਨ ਲਈ ਵੱਖ- ਸਪੋਰਟਸ ਨਾਲ ਲੇਟਰਡ ਜਾਂ ਅਦਰ ਕਾਉਂਸਲਿੰਗ ਦੇ ਵੀ ਉਪਰਾਲੇ ਕਰ ਰਹੇ ਹਨ ਪੁਲਿਸ ਵੱਲੋਂ ਨਸ਼ੇ ਦੇ ਖਿਲਾਫ ਸਖਤ ਉਪਰਾਲੇ ਕੀਤੇ ਜਾ ਰਹੇ ਹੋ ਲਗਾਤਾਰ ਪੰਜਾਬ ਨੂੰ ਰੰਗਲਾ ਪੰਜਾਬ ਬਨਉਣ ਲਈ ਹਰ ਤਰ੍ਹਾਂ ਦਾ ਉਪਰਾਲਾ ਕੀਤਾ ਜਾ ਰਿਹਾ ਹੈ